ਤੁਸੀਂ ਕਦੇ ਸੁਣਿਆ ਹੈ ਕਿ ਇੱਕ ਸੰਤ ਖੁਦ ਹੀ ਆਪਣੇ ਹੀ ਭੰਡਾਰੇ ਤੋਂ ਗਾਇਬ ਹੋ ਜਾਵੇ ਅਤੇ ਜਦੋਂ ਸਾਰਿਆਂ ਨੂੰ ਇਹ ਲੱਗ ਰਿਹਾ ਹੋਵੇ ਕਿ ਹੁਣ ਤਾਂ ਨਿੰਦਿਆ ਤੇ ਬੇਇੱਜ਼ਤੀ ਹੋਵੇਗੀ, ਤਾਂ ਉਹੀ ਸੰਤ ਕਿਸੇ ਹੋਰ ਰੂਪ ਵਿੱਚ ਪ੍ਰਗਟ ਹੋ ਕੇ ਸਭ ਨੂੰ ਭੋਜਨ ਛਕਵਾ ਦੇਵੇ? ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਭਗਤ ਕਬੀਰ ਜੀ ਦੀ ਅਜਿਹੀ ਇੱਕ ਅਦਭੁਤ ਲੀਲਾ ਜੋ ਇਹ ਸਾਬਤ ਕਰਦੀ ਹੈ ਕਿ ਭਗਤ ਅਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੁੰਦਾ, ਅਤੇ ਨਾਲ ਹੀ ਜਾਣਾਂਗੇ ਕਿਉਂ ਭਗਤ ਕਬੀਰ ਜੀ ਭੰਡਾਰੇ ਦੇ ਦਿਨ ਜੰਗਲ ਚਲੇ ਗਏ, ਜਦੋਂ ਸੰਤ ਸਾਧੂ ਬ੍ਰਾਹਮਣ ਪਹੁੰਚੇ ਤਾਂ ਉਹਨਾਂ ਨੂੰ ਭੋਜਨ ਕਿਸ ਨੇ ਕਰਵਾਇਆ, ਕਬੀਰ ਜੀ ਦੀ ਗੈਰ ਹਾਜ਼ਰੀ ਵਿੱਚ ਇੰਨਾ ਵੱਡਾ ਭੰਡਾਰਾ ਕਿਵੇਂ ਹੋਇਆ। ਸੋ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰਨਾ ਜੀ।
ਇੱਕ ਓੰਕਾਰ।
ਇੱਕ ਸਮੇਂ ਕਾਸ਼ੀ ਦੇ ਈਰਖਾਵਾਦੀ ਪੰਡਤਾਂ ਨੇ ਕਬੀਰ ਜੀ ਦੀ ਬਦਨਾਮੀ ਕਰਨ ਵਾਸਤੇ ਆਪਣੇ ਆਪ ਹੀ ਦੂਰ-ਦੂਰ ਤੱਕ ਸੰਤਾਂ, ਭਗਤਾਂ, ਬ੍ਰਾਹਮਣਾਂ ਵਿੱਚ ਨਿਯੋਤਾ ਦੇ ਦਿੱਤਾ ਕਿ ਫਲਾਣੇ ਥਿਤਵਾਰ ਨੂੰ ਕਬੀਰ ਸਾਹਿਬ ਜੀ ਬੜਾ ਵੱਡਾ ਭੰਡਾਰਾ ਕਰ ਰਹੇ ਹਨ, ਤੁਸਾਂ ਉਸ ਦਿਨ ਉੱਥੇ ਹੀ ਭੋਜਨ ਪਾਉਣਾ। ਸਾਧੂ ਸੰਤ ਬ੍ਰਾਹਮਣ ਆਦਿ ਤਾਂ ਹਰ ਸਮੇਂ ਹੀ ਇਸ ਉਡੀਕ ਵਿੱਚ ਰਹਿੰਦੇ ਹਨ ਕਿ ਕੋਈ ਮਹਾਂਪੁਰਸ਼ ਜਾਂ ਧਨੀ ਭੰਡਾਰਾ ਕਰੇ ਤੇ ਉਹਨਾਂ ਨੂੰ ਚੰਗਾ ਚੋਖਾ ਛਕਣ ਦਾ ਅਵਸਰ ਮਿਲੇ। ਕਬੀਰ ਜੀ ਦੇ ਘਰ ਭੰਡਾਰੇ ਦਾ ਨਾਮ ਸੁਣ ਕੇ ਸਾਰੇ ਬੜੇ ਪ੍ਰਸੰਨ ਹੋਏ ਅਤੇ ਨਿਯਤ ਕੀਤੇ ਹੋਏ ਦਿਨ ਉੱਤੇ ਦੂਰ-ਦੂਰ ਤੋਂ ਟੋਲੀਆਂ ਬੰਨ੍ਹ ਕੇ ਆਉਣੇ ਆਰੰਭ ਹੋ ਗਏ। ਉਹਨਾਂ ਨੂੰ ਜਿਹੜਾ ਕੋਈ ਪੁੱਛੇ ਮਹਾਤਮਾ ਜੀ ਕਿੱਧਰ ਜਾ ਰਹੇ ਹੋ, ਤਾਂ ਉੱਤਰ ਮਿਲੇ ਅੱਜ ਭਗਤ ਕਬੀਰ ਜੀ ਦੇ ਘਰ ਭੰਡਾਰਾ ਛਕਣ ਜਾ ਰਹੇ ਹਾਂ। ਇਸ ਗੱਲ ਦਾ ਜਦ ਕਬੀਰ ਜੀ ਨੂੰ ਪਤਾ ਲੱਗਾ ਕਿ ਸੰਤ ਮੰਡਲੀਆਂ ਉਹਨਾਂ ਦੇ ਘਰ ਭੰਡਾਰਾ ਛਕਣ ਆ ਰਹੀਆਂ ਹਨ, ਤਾਂ ਉਹ ਬੜਾ ਘਬਰਾਏ ਕਿ ਉਹਨਾਂ ਨੇ ਤਾਂ ਕੋਈ ਭੰਡਾਰਾ ਨਹੀਂ ਕੀਤਾ ਅਤੇ ਨਾ ਹੀ ਕਿਸੇ ਨੂੰ ਨਿਯੋਤਾ ਭੇਜਿਆ ਹੈ, ਇਹ ਕਿਸੇ ਈਰਖਾਵਾਦੀ ਪ੍ਰੇਮੀ ਦਾ ਕੰਮ ਹੈ। ਹੁਣ ਜੇ ਘਰ ਬੈਠੇ ਰਹੇ ਤਾਂ ਆਏ ਮਹਾਂਪੁਰਸ਼ਾਂ ਨੂੰ ਕੀ ਛਕਾਵਾਂਗੇ ਅਤੇ ਉਹਨਾਂ ਨੂੰ ਕੀ ਆਖਾਂਗੇ। ਇਸ ਤਰ੍ਹਾਂ ਆਪਣੀ ਬਦਨਾਮੀ ਤੋਂ ਡਰਦੇ ਕਬੀਰ ਭਗਤ ਜੀ ਸ਼ਹਿਰ ਤੋਂ ਬਾਹਰ ਜੰਗਲ ਵਿੱਚ ਜਾ ਲੁਕੇ ਕਿ ਸੰਤ ਮਹਾਤਮਾ ਆਪੇ ਘਰ ਸੁੰਨਾ ਵੇਖ ਕੇ ਮੁੜ ਜਾਣਗੇ। ਇਹ ਵਿਚਾਰ ਕਰਕੇ ਜਦ ਕਬੀਰ ਜੀ ਸ਼ਹਿਰੋਂ ਬਾਹਰ ਜਾ ਕੇ ਲੁਕ ਬੈਠੇ ਤਾਂ ਭਗਤ ਬਛਲ ਪਰਮਾਤਮਾ ਨੇ ਸੋਚਿਆ ਕਿ ਹੁਣ ਜੇ ਆਏ ਸਾਧੂ ਸੰਤਾਂ ਨੂੰ ਭੋਜਨ ਨਾ ਮਿਲਿਆ ਤਾਂ ਉਹ ਕਬੀਰ ਜੀ ਦੀ ਨਿੰਦਿਆ ਕਰਨਗੇ ਕਿ ਇਸ ਨੇ ਭਗਤ ਹੋ ਕੇ ਸਾਡੇ ਨਾਲ ਮਸ਼ਕਰੀ ਕੀਤੀ ਹੈ। ਇਸ ਵਾਸਤੇ ਪਰਮਾਤਮਾ ਨੇ ਆਪ ਕਬੀਰ ਜੀ ਦਾ ਰੂਪ ਧਾਰਨ ਕਰਕੇ ਬਹੁਤ ਸਾਰੇ ਹਲਵਾਈ ਲਾ ਕੇ ਲੱਡੂ, ਪੇੜੇ, ਖੀਰ ਪੂੜੇ ਆਦਿ 36 ਪ੍ਰਕਾਰ ਦੇ ਉੱਤਮ ਭੋਜਨ ਤਿਆਰ ਕਰਵਾ ਕੇ ਕੋਠੇ ਭਰ ਦਿੱਤੇ। ਹਜ਼ਾਰਾਂ ਦੀ ਸੰਖਿਆ ਵਿੱਚ ਆਏ ਹੋਏ ਸੰਤਾਂ ਮਹਾਤਮਾ ਨੂੰ ਸਵੇਰ ਤੋਂ ਸੰਧਿਆ ਤੱਕ ਬੇਅੰਤ ਭੰਡਾਰਾ ਵਰਤਦਾ ਰਿਹਾ, ਜਿਸ ਕਰਕੇ ਤ੍ਰਿਪਤ ਹੋ ਕੇ ਘਰਾਂ ਨੂੰ ਵਾਪਸ ਤੁਰੇ ਜਾਂਦੇ ਸਾਰੇ ਧੰਨ ਕਬੀਰ ਧੰਨ ਕਬੀਰ ਕਰਦੇ ਭੰਡਾਰੇ ਦੀ ਉਸਤਤੀ ਕਰਦੇ ਜਾ ਰਹੇ ਸਨ। ਕਬੀਰ ਜੀ ਨੇ ਜਦ ਧੰਨ ਕਬੀਰ ਧੰਨ ਕਬੀਰ ਅਤੇ ਭੰਡਾਰੇ ਦੀ ਉਸਤਤੀ ਦੇ ਸ਼ਬਦ ਰਾਹ ਜਾਂਦੇ ਲੋਕਾਂ ਪਾਸੋਂ ਸੁਣੇ ਤਾਂ ਆਪ ਜੀ ਪਰਮਾਤਮਾ ਦੇ ਗੁਣ ਗਾਉਂਦਿਆਂ ਹੋਇਆਂ ਸੰਧਿਆ ਸਮੇਂ ਘਰ ਵਾਪਸ ਆ ਗਏ। ਘਰ ਆਣ ਕੇ ਜਦ ਭੰਡਾਰੇ ਦੀ ਸਮੱਗਰੀ ਵੇਖੀ ਤਾਂ ਆਪ ਜੀ ਦੇ ਮੂੰਹ ਤੋਂ ਸੱਚਮੁੱਚ ਹੀ ਇਹ ਸ਼ਬਦ ਨਿਕਲੇ, ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੈ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜੋ ਜੀਵਨ ਦੇ ਪੰਜ ਵਿਕਾਰਾਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨੂੰ ਤਿਆਗ ਦਿੰਦਾ ਹੈ, ਉਹ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਜਦੋਂ ਅਸੀਂ ਇਹ ਮੰਨ ਲੈਂਦੇ ਹਾਂ ਕਿ ਅਸੀਂ ਕੁਝ ਨਹੀਂ ਕੀਤਾ, ਜੋ ਕੁਝ ਕੀਤਾ ਹੈ ਪਰਮਾਤਮਾ ਨੇ ਕੀਤਾ ਹੈ, ਤਾਂ ਸਾਡੇ ਜੀਵਨ ਵਿੱਚ ਚਮਤਕਾਰ ਹੁੰਦੇ ਹਨ, ਜਿਸ ਤਰ੍ਹਾਂ ਭਗਤ ਕਬੀਰ ਜੀ ਦੇ ਜੀਵਨ ਵਿੱਚ ਹੋਇਆ। ਜੇਕਰ ਤੁਹਾਨੂੰ ਭਗਤ ਕਬੀਰ ਜੀ ਦੀ ਇਹ ਲੀਲਾ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਵੀ ਮੰਨਦੇ ਹੋ ਕਿ ਭਗਤ ਕਬੀਰ ਜੀ ਕੇਵਲ ਸੰਤ ਨਹੀਂ ਬਲਕਿ ਸਾਖਸ਼ਾਤ ਪਰਮਾਤਮਾ ਦਾ ਰੂਪ ਸਨ।